ਜਲੰਧਰ ਕੋਰਟ ਦੇ ਵਿੱਚ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪੇਸ਼ੀ ਹੋਈ ਹੈ, ਤਾਂ ਅਦਾਲਤ ਨੇ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ 8 ਘੰਟਿਆਂ ਦੀ ਪੁੱਛ ਪੜਤਾਲ ਮਗਰੋਂ ਕੱਲ੍ਹ ਈਡੀ ਦੇ ਵੱਲੋਂ ਗ੍ਰਿਫਤਾਰ ਕਰਿਆ ਸੀ। ਤਾਂ ਦੱਸ ਦਈਏ ਕਿ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਤੇ ਜਿੱਥੇ ਅਦਾਲਤ ਨੇ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਈਡੀ ਦੇ ਵੱਲੋਂ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਆਸ਼ੂ ਤੇ 2000 ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਨੇ, ਇਹ ਦੋਸ਼ ਲੱਗੇ ਨੇ। ਤਾਂ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਹੁਣ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਤਾਂ ਅੱਜ ਸਵੇਰੇ ਕੋਰਟ ਦੇ ਵਿੱਚ ਪੇਸ਼ੀ ਹੋਈ ਤੇ ਜਿਸ ਤੋਂ ਬਾਅਦ 5 ਦਿਨਾਂ ਦਾ ਰਿਮਾਂਡ ਦੇ ਦਿੱਤਾ ਗਿਆ ਹੈ। ਤਾਂ ਮੰਤਰੀ ਦੇ ਰਹਿੰਦੇ ਸਰਕਾਰੀ ਪੈਸੇ ਨੂੰ ਖੁਰਦ ਬੁਰਦ ਕਰਨ ਦੇ ਇਲਜ਼ਾਮ ਲੱਗੇ ਨੇ। ਤਾਂ 8 ਘੰਟਿਆਂ ਦੀ ਪੁੱਛ ਪੜਤਾਲ ਮਗਰੋਂ ਈਡੀ ਦੇ ਵੱਲੋਂ ਕੱਲ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਹੁਣ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਦੱਸ ਦਈਏ ਕਿ 2000 ਕਰੋੜ ਰੁਪਏ ਦੇ ਟੈਂਡਰਾਂ ਦੇ ਵਿੱਚ ਘਪਲੇ ਦੇ ਦੋਸ਼ ਲੱਗੇ ਨੇ। ਹਾਲਾਂਕਿ ਇਹ ਪਹਿਲਾਂ ਪੂਰਾ ਮਾਮਲਾ ਵਿਜੀਲੈਂਸ ਦੇ ਕੋਲ ਸੀ, ਜਿਸ ਤੋਂ ਬਾਅਦ ਈਡੀ ਦੇ ਵੱਲੋਂ ਇਹ ਸਾਰੇ ਮਾਮਲੇ ਲੈ ਲਏ ਗਏ ਨੇ। ਤਾਂ ਹੁਣ ਈਡੀ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨ ਪੁੱਛ ਪੜਤਾਲ ਦੇ ਲਈ ਤਲਬ ਕੀਤਾ ਗਿਆ ਸੀ, ਤਾਂ 8 ਘੰਟੇ ਤੱਕ ਇਹ ਪੁੱਛ ਪੜਤਾਲ ਚੱਲੀ, ਜਿਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਕਿ ਇੱਥੇ ਭਾਰਤ ਭੂਸ਼ਣ ਆਸ਼ੂ ਸਵਾਲਾਂ ਦਾ ਜਵਾਬ ਟਾਲ ਮੋਲ ਤਰੀਕੇ ਦੇ ਨਾਲ ਦਿੰਦੇ ਨਜ਼ਰ ਆਏ ਨੇ। ਤਾਂ ਫਿਲਹਾਲ ਜਿਸ ਤੋਂ ਬਾਅਦ ਈਡੀ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਤਾਂ ਅੱਜ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਆਸ਼ੂ ਨੂੰ ਰਾਹਤ ਨਹੀਂ ਮਿਲਦੀ ਨਜ਼ਰ ਆ ਰਹੀਆਂ ਨੇ, ਲਗਾਤਾਰ ਇੱਥੇ ਮੁਸ਼ਕਲਾਂ ਦੇ ਵਿੱਚ ਵਾਧਾ ਨਜ਼ਰ ਆ ਰਿਹਾ। ਤਾਂ ਇੱਥੇ ਰਾਹਤ ਨਹੀਂ ਮਿਲੀ ਤਾਂ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਅਦਾਲਤ ਦੇ ਵੱਲੋਂ 5 ਦਿਨਾਂ ਦੇ ਈਡੀ ਰਿਮਾਂਡ ਤੇ ਭੇਜਿਆ ਗਿਆ ਹੈ। ਤਾਂ 8 ਘੰਟਿਆਂ ਦੀ ਪੁੱਛ ਪੜਤਾਲ ਮਗਰੋਂ ਕੱਲ੍ਹ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਪੇਸ਼ੀ ਹੋਈ ਤਾਂ 5 ਦਿਨਾਂ ਦੇ ਈਡੀ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਤਾਂ ਪ੍ਰਭਮੀਤ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ। ਪ੍ਰਭਮੀਤ, ਇੱਥੇ ਈਡੀ ਰਿਮਾਂਡ ਤੇ ਭੇਜ ਦਿੱਤਾ ਹੈ 5 ਦਿਨਾਂ ਦੇ, ਕੀ ਕੁਝ ਹੋਰ ਜਾਣਕਾਰੀ ਹੈ?
ਬਿਲਕੁਲ ਬਿਲਕੁਲ ਅਨਾਮਿਕਾ, ਜਿਸ ਤਰੀਕੇ ਦੇ ਨਾਲ 1.5 ਘੰਟਾ ਲਗਾਤਾਰ ਬਹਿਸ ਚੱਲਣ ਦੇ ਬਾਅਦ ਵੀ ਜਿਹੜਾ ਹੈ ਕਿ ਕੋਰਟ ਵੱਲੋਂ ਜਿਹੜਾ ਕਿ 5 ਦਿਨ ਦੇ ਰਿਮਾਂਡ ਤੇ ਭਾਰਤ ਭੂਸ਼ਣ ਆਸ਼ੂ ਨੂੰ ਹੁਣ ਈਡੀ ਦੇ ਕੋਲ ਭੇਜ ਦਿੱਤਾ ਗਿਆ ਹੈ। ਲਗਾਤਾਰ ਜਿਸ ਤਰੀਕੇ ਦੇ ਨਾਲ ਸਾਰੀਆਂ ਸਥਿਤੀਆਂ ਬਣਦੀਆਂ ਪਈਆਂ ਸੀ, ਈਡੀ ਵੱਲੋਂ ਹਾਲਾਂਕਿ ਬਹੁਤ ਦਲੀਲਾਂ ਦਿੱਤੀਆਂ ਗਈਆਂ, ਟ੍ਰਾਂਜੈਕਸ਼ਨ ਦੀ ਗੱਲ ਆਖੀ ਗਈ ਕਿ ਕਰੋੜਾਂ ਰੁਪਏ ਦਾ ਜਿਹੜਾ ਲੈਣ ਦੇਣ ਹੋਇਆ ਹੈ, ਖਾਸ ਤੌਰ ਤੇ ਉਹ ਤਿੰਨ ਕੰਟਰੈਕਟਰਾਂ ਦਾ ਨਾਮ ਆਇਆ ਜਿਹਦੇ ਵਿੱਚ ਤੇਲੂ ਰਾਮ, ਯਸ਼ਪਾਲ ਤੇ ਅਜੇਪਾਲ, ਜਿਨ੍ਹਾਂ ਵੱਲੋਂ ਇਹ ਗੱਲ ਆਖੀ ਗਈ ਹੈ। ਹਾਲਾਂਕਿ ਈਡੀ ਨੇ ਵਿੱਚ ਉਹਨਾਂ ਦਾ ਨਾਮ ਜ਼ਰੂਰ ਲਿਆ ਕਿ ਇਹਨਾਂ ਦੀ ਸ਼ਮੂਲੀਅਤ ਸਿੱਧੇ ਤੌਰ ਤੇ ਜਿਹੜੀ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈ। ਤੇ ਖਾਸ ਤੌਰ ਤੇ ਜਦੋਂ ਇਹ ਟਰਾਂਸਪੋਰਟੇਸ਼ਨ ਦਾ ਜਿਹੜਾ ਟੈਂਡਰਿੰਗ ਘੁਟਾਲਾ ਹੋਇਆ ਵਾ, ਜਦੋਂ ਇਹ ਸ਼ੁਰੂਆਤ ਹੋਈ ਹੈ, ਜਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ, ਉਸ ਤੋਂ ਬਾਅਦ ਜਿਹੜੀਆਂ ਕਿ ਟ੍ਰਾਂਜੈਕਸ਼ਨਾਂ ਜਿਹੜੀਆਂ ਕਿ ਲਗਾਤਾਰ ਆਸ਼ੂ ਦੇ ਅਕਾਊਂਟ ਦੇ ਵਿੱਚੋਂ, ਇੱਥੇ ਤੱਕ ਕਿ ਉਹਨਾਂ ਦੇ ਧਰਮ ਪਤਨੀ ਦੇ ਅਕਾਊਂਟ ਦੇ ਵਿੱਚੋਂ ਵੀ ਹੁੰਦੀਆਂ ਆਈਆਂ ਨੇ। ਹਾਲਾਂਕਿ ਜਦੋਂ ਉਹਨਾਂ ਦੇ ਬਾਕੀ ਹੋਰ ਵੀ ਰਿਸ਼ਤੇਦਾਰਾਂ ਦੇ ਵਿੱਚ ਜ਼ਿਕਰ ਹੋਇਆ ਤੇ ਈਡੀ ਨੇ ਇਹ ਗੱਲ ਆਖੀ ਕਿ ਅਸੀਂ ਸਾਰੇ ਮਾਮਲੇ ਦੀ ਜਿਹੜੀ ਹੈ ਕਿ ਗਹਿਨਤਾ ਨਾਲ ਪੁੱਛਗਿੱਛ ਕਰਨੀ ਹੈ, Prevention of Money Laundering Act ਜਿਹੜਾ ਹੈ ਕਿ ਸਿੱਧੇ ਤੌਰ ਤੇ ਇਹਦੇ ਉੱਤੇ ਜਿਹੜਾ ਹੈ ਕਿ ਬਣਦਾ ਵਾ, ਅਸੀਂ ਇਹਦੇ 'ਚ ਜਾਣਕਾਰੀ ਹੋਰ ਲੈਣ ਵਾਸਤੇ ਰਿਮਾਂਡ ਚਾਹੀਦਾ, ਕਿਉਂਕਿ 8 ਘੰਟੇ ਦੀ ਜਿਹੜੀ ਕੱਲ ਅਸੀਂ ਪੁੱਛ ਪੜਤਾਲ ਕੀਤੀ ਹੈ, ਆਸ਼ੂ ਨੇ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਨਾਲ ਜਿਹੜਾ ਕੋਆਪਰੇਟ ਨਹੀਂ ਕੀਤਾ। ਇਸ ਕਰਕੇ ਸਾਨੂੰ ਜਿਹੜੀ ਹੈ ਕਿ ਉਹ 7 ਦਿਨ ਦੀ ਰਿਮਾਂਡ ਦੀ ਜਿਹੜੀ ਹੈ ਕਿ ਉਹ ਪਰਮਿਸ਼ਨ ਦਿੱਤੀ ਜਾਵੇ, ਪਰ ਕੋਰਟ ਨੇ ਜਿਹੜਾ ਕਿ ਦੁਬਾਰਾ ਭਾਰਤ ਭੂਸ਼ਣ ਆਸ਼ੂ ਨੂੰ 7 ਤਰੀਕ ਨੂੰ ਇਸੇ ਕੋਰਟ ਵਿਖੇ ਜਿਹੜਾ ਹੈ ਕਿ ਪੇਸ਼ ਕਰਨ ਲਈ ਕਿਹਾ ਤੇ 5 ਦਿਨ ਦਾ ਜਿਹੜਾ ਰਿਮਾਂਡ ਹੈ ਉਹ ਭਾਰਤ ਭੂਸ਼ਣ ਹੋਰਾਂ ਨੂੰ ਜਿਹੜਾ ਹੈ ਕਿ ਉਹ ਦੇ ਪਾ ਕੇ ਜਿਹੜਾ ਕਿ ਈਡੀ ਦੇ ਉਹਨਾਂ ਦੇ ਆਫਿਸ ਭੇਜਿਆ। ਹਾਲਾਂਕਿ ਇੱਥੇ ਪ੍ਰਗਟ ਸਿੰਘ ਐਸੇ ਮੌਜੂਦ ਨੇ। ਪ੍ਰਗਟ ਜੀ, ਲਾਈਵ ਚੱਲ ਰਿਹਾ ਇਸ ਵਕਤ, ਜਿਸ ਤਰੀਕੇ ਦੇ ਨਾਲ ਅੰਦਰ ਦਲੀਲਾਂ ਵੀ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਆਖੀਆਂ ਗਈਆਂ, ਤੁਸੀਂ ਅੰਦਰ ਸੀਗੇ, ਫੈਕਟਸ ਦੱਸੇ ਨੇ?
ਨਹੀਂ, ਬਿਲਕੁਲ ਦੱਸੇ ਹੈਗੇ ਆ ਔਰ ਪਿਓਰਲੀ ਪੋਲੀਟੀਕਲ ਵੈਂਡੇਟਾ ਹੈਗਾ, ਇਹ ਤੋਂ ਇਲਾਵਾ ਕੁਝ ਨਹੀਂ ਹੈਗਾ।
ਰਿਮਾਂਡ 7 ਦਿਨ ਦੀ ਹਾਲਾਂਕਿ ਗੱਲ ਕਹੀ ਸੀ, 5 ਦਾ ਜ਼ਰੂਰ ਦਿੱਤਾ ਗਿਆ ਵਾ।
ਨਹੀਂ, ਉਹ ਰਿਮਾਂਡ ਤਾਂ ਚਲੋ ਇੱਕ ਪ੍ਰੋਸੀਜਰਲ ਹੈਗਾ, ਸੋ ਮੈਨੂੰ ਨਹੀਂ ਲੱਗਦਾ ਇਹਦੇ ਚੋਂ ਕੋਈ ਇਹੋ ਜਿਹੀ ਗੱਲ ਨਿਕਲੂ।
ਠੀਕ ਹੈ। ਕੋਟਲੀ ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਵਕਤ ਵੀ ਸਾਰੇ ਅੰਦਰ ਕੋਰਟ ਦੇ ਵਿੱਚ ਦਲੀਲ ਹੋਈ ਹੈ, ਜੋ ਕਿਵੇਂ ਵੇਖਦੇ ਪਏ?
ਦੇਖੋ, ਬਹਿਸ ਦੇ ਅੰਦਰੋਂ ਜੋ ਕੁਝ ਵੀ ਨਿਕਲ ਕੇ ਬਾਹਰ ਜੋ ਗੱਲ ਸੁਣੀ ਹੈ ਕਿ ਸਾਡੇ ਵਕੀਲ ਸਾਹਿਬਾਨ ਨੇ ਬਹੁਤ ਅੱਛੇ ਤਰੀਕੇ ਨਾਲ ਪੱਖ ਰੱਖਿਆ ਔਰ ਜੱਜ ਸਾਹਿਬ ਨੇ ਸੁਣਿਆ।
ਹੂੰ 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 ਹੂੰ
ਕਰੀਬ 1.5 ਘੰਟਾ ਬਹਿਸ ਹੋਈ ਹੈ। ਠੀਕ ਹੈ, ਰਿਮਾਂਡ ਦਿੱਤਾ, ਸਾਨੂੰ ਵੀ ਇਹੀ ਆਸ ਸੀ ਕਿ ਇਦਾਂ ਦਾ ਹੀ ਹੋਣਾ ਹੈ, ਪਰ ਇਸ ਮਾਮਲੇ ਦੇ ਅੰਦਰ ਅਖੀਰ ਜਾ ਕੇ ਕੁਝ ਵੀ ਨਹੀਂ ਨਿਕਲਣਾ, ਕਿਉਂਕਿ ਇਹ ਮਾਮਲਾ ਆਲਰੇਡੀ ਵਿਜੀਲੈਂਸ ਦੇ ਕੋਲ ਹੈ ਔਰ ਇਸ ਮਾਮਲੇ ਦੇ ਅੰਦਰ ਦੋ ਕੇਸਾਂ 'ਚ ਪ੍ਰੋਸੀਡਿੰਗ ਸਟੇ ਹੋ ਚੁੱਕੀ ਹੈ।
ਹੂੰ ਠੀਕ ਠੀਕ ਹੈ, ਠੀਕ ਹੈ,
ਇੱਕ FIR ਦੇ ਵਿੱਚ ਆਸ਼ੂ ਜੀ ਦਾ ਨਾਂ ਨਹੀਂ ਹੈ, ਜਿਹਦੇ 'ਚ 2 ਲੱਖ ਰੁਪਏ ਦਾ ਇੱਕ ਠੇਕੇਦਾਰ ਦੇ ਖਿਲਾਫ ਜਿਹੜਾ ਚਲਾਨ ਦਿੱਤਾ, ਉਹ 'ਚ ਇਹਨਾਂ ਦਾ ਨਾਂ ਨਹੀਂ ਹੈ।
ਹੂੰ
ਇਸ ਕਰਕੇ ਇਹ ਮਾਮਲਾ ਈਡੀ ਕੋਲ ਬਿਲਕੁਲ ਜਾ ਹੀ ਨਹੀਂ ਸਕਦਾ।
ਹੂੰ
ਠੀਕ ਹੈ, ਰਿਮਾਂਡ ਹੈ, ਪੁੱਛਤਾਛ ਹੋਏਗੀ, ਕੋਈ ਗੱਲ ਨਹੀਂ, ਇਸ ਗੱਲ ਦੇ ਵਿੱਚੋਂ ਅਸੀਂ ਸਾਫ਼ ਨਿਕਲਾਂਗੇ।
ਠੀਕ ਹੈ, ਠੀਕ ਹੈ। ਇਹ ਅਨਾਮਿਕਾ, ਤੁਸੀਂ ਗੱਲ ਸੁਣੀ ਹੈ ਕਿ ਕੱਲ ਵੀ ਹਾਲਾਂਕਿ ਇਹੀ ਬਿਆਨ ਸੁਖਵਿੰਦਰ ਕੋਟਲੀ ਵੱਲੋਂ ਜ਼ਰੂਰ ਦਿੱਤਾ ਗਿਆ ਸੀਗਾ ਕਿ ਜਿਸ ਤਰੀਕੇ ਦੇ ਨਾਲ ਈਡੀ ਨੇ ਇਹ ਸਾਰਾ ਮਾਮਲਾ ਬਣਾਇਆ ਹੋਇਆ, ਵਿਜੀਲੈਂਸ ਦੇ ਕੋਲ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਸੀਗਾ, ਪਿਓਰਲੀ ਇੱਕ ਵੈਂਡੇਟਾ ਪੋਲਿਟਿਕਸ ਦੇ ਤਹਿਤ ਹੀ ਜਿਹੜਾ ਕਿ ਸਾਰੀ ਪ੍ਰੋਸੀਡਿੰਗ ਕੀਤੀ ਗਈ ਹੈ।
ਜੀ
ਪਰ ਹਾਲੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਸੇ ਮਾਮਲੇ ਦੇ ਵਿੱਚ ਇੱਥੇ ਤੱਕ ਜਿਹੜੀਆਂ ਨੇ ਕਿ ਇਹ ਤਸਵੀਰਾਂ ਨਹੀਂ ਰੁਕਣ ਵਾਲੀਆਂ, ਕਿਉਂਕਿ ਈਡੀ ਨੇ ਇਹ ਗੱਲ ਆਖੀ ਹੈ ਕਿ ਸਾਨੂੰ ਰਿਮਾਂਡ ਚਾਹੀਦਾ ਹੈ, ਅਸੀਂ ਟ੍ਰਾਂਜੈਕਸ਼ਨ ਦਾ ਪਤਾ ਲਗਾਉਣਾ ਮੈਂ ਆਸ਼ੂ ਦੇ ਨਾਮ ਤੇ ਜਿਹੜੀ ਬੇਨਾਮੀ ਸੰਪਤੀ ਹੈ ਉਹਦਾ ਪਤਾ ਲਗਾਉਣਾ ਮੈਂ, ਇਸ ਤੋਂ ਇਲਾਵਾ ਹੋਰ ਜਿਹੜੀਆਂ ਟ੍ਰਾਂਜੈਕਸ਼ਨਾਂ ਹੋਈਆਂ ਨੇ। ਤੇ ਇੱਕ ਅਹਿਮ ਗੱਲ ਕੋਰਟ ਦੇ ਵਿੱਚ ਇਹ ਆਖੀ ਗਈ ਹੈ ਕਿ ਆਸ਼ੂ ਜਿਹੜਾ ਨੇ ਕਿ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਉਹ ਕਾਰਵਾਈ ਦੇ ਅੰਦਰ ਜਿਹੜਾ ਕਿ ਉਹ ਸਹਿਯੋਗ ਨਹੀਂ ਕਰਦੇ ਪਏ, ਜਿਸ ਦੇ ਕਰਕੇ ਕੱਲ ਸਹੀ 8 ਘੰਟੇ ਪੁੱਛਗਿੱਛ ਕੀਤੀ ਹੈ ਕੰਟਰੈਕਟਰ ਨੇ ਤੇਲੂ ਰਾਮ ਦਾ।
ਆਡੀਓ ਚੈੱਕ ਕਰੀ ਪੰਕਜ, ਪ੍ਰਗਟ ਜੀ ਕਰ ਲਈ।
ਫਿਰ ਮੈਂ ਜ਼ਿਕਰ ਕਰ ਰਿਹਾ, ਹਾਲਾਂਕਿ ਇਹ ਸੂਤਰ ਇਹ ਵੀ ਦੱਸਦੇ ਨੇ ਕਿ ਕੋਰਟ ਦੇ ਵਿੱਚ ਜਿਹੜਾ ਕਿ ਕੋਈ ਮਾਈਨਿੰਗ ਦੇ ਕੇਸਿਸ ਨੇ ਜਿਹੜਾ ਕਿ ਤੇਲੂ ਰਾਮ ਦੇ ਉੱਤੇ ਜਿਹੜਾ ਕਿ ਲੁਧਿਆਣਾ ਦੇ ਵਿੱਚ ਵੀ ਜਿਹੜੇ ਨੇ ਕਿ ਚੱਲਦੇ ਪਏ ਨੇ, ਉਹਨਾਂ ਦਾ ਵੀ ਜ਼ਰੂਰ ਜ਼ਿਕਰ ਕੀਤਾ ਗਿਆ, ਉੱਥੋਂ ਵੀ ਪੈਸਾ ਆਇਆ।
Audio 1 check, audio audio audio.
ਪਰ ਮਨੀ ਲਾਂਡਰੀ ਜਿਹੜਾ ਐਕਟ ਹੈ, Prevention of Money Laundering Act ਦੇ ਅਧੀਨ ਈਡੀ ਜਿਸ ਤਰੀਕੇ ਦੇ ਨਾਲ ਫੈਕਟਸ ਸਾਹਮਣੇ ਲੈ ਕੇ ਆ ਰਹੀ ਹੈ, ਜੋ ਗੱਲ ਆਖਰੀ ਹੈ ਕਿ ਜਿਸ ਤਰੀਕੇ ਦੇ ਨਾਲ ਟ੍ਰਾਂਜੈਕਸ਼ਨ ਹੋਈਆਂ ਨੇ ਇਹਨੂੰ ਸਟੈਬਲਿਸ਼ ਕਰਨਾ ਬਹੁਤ ਜ਼ਰੂਰੀ ਹੈ। ਇਹ ਜਿਹੜਾ ਘੁਟਾਲਾ ਹੋਰ ਕਈ ਕਰੋੜਾਂ ਦਾ ਹੋ ਸਕਦਾ ਹੈ, ਇਸ ਕਰਕੇ ਸਾਨੂੰ ਜਿਹੜਾ ਹੈ ਕਿ ਸਮੇਂ ਜ਼ਰੂਰ ਚਾਹੀਦਾ ਤਾਂ ਕਿ ਅਸੀਂ ਕੱਲੀ ਕੱਲੀ ਡਿਟੇਲ ਜਿਹੜੀ ਹੈ ਕਿ ਆਸ਼ੂ ਕੋਲੋਂ ਪੁੱਛ ਸਕੀਏ।
ਪੰਜ
ਅਨਾਮਿਕਾ।
ਬਿਲਕੁਲ ਪ੍ਰਭਮੀਤ, ਜਿਸ ਕਦਰ ਵੇਖਣ ਨੂੰ ਮਿਲ ਰਿਹਾ, ਲਗਾਤਾਰ ਪੇਸ਼ੀ ਤੋਂ ਬਾਅਦ ਕਾਂਗਰਸੀ ਆਗੂਆਂ ਦੇ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਉਸ ਦੇ ਤਹਿਤ ਇਹ ਪੋਲੀਟੀਕਲ ਵੈਂਡੇਟਾ ਉਸ ਦੇ ਤਹਿਤ ਕੀਤਾ ਜਾ ਰਿਹਾ ਹੈ।
ਚੱਲ ਯਾਰ।
ਪਰ ਇਸ ਦੌਰਾਨ ਪੇਸ਼ੀ ਦੇ ਦੌਰਾਨ ਕੀ ਕੁਝ ਪੱਖ ਉਹਨਾਂ ਦੇ ਵੱਲੋਂ ਰੱਖਿਆ ਗਿਆ ਆਪਣੀ ਸਫਾਈ ਦੇ ਵਿੱਚ?
ਜਲੰਧਰ ਸੈਸ਼ਨ ਕੋਰਟ ਵੱਲੋਂ 5 ਦਿਨ ਦਾ ਜਿਹੜਾ ਹੈਗਾ ਭਾਰਤ ਭੂਸ਼ਣ ਆਸ਼ੂ ਹੋਰਾਂ ਦਾ ਰਿਮਾਂਡ ਦਿੱਤਾ ਹੈ। ਪ੍ਰਗਟ ਸਿੰਘ ਨੇ ਗੱਲਬਾਤ ਕਰਨ।
5 ਦਿਨ ਦਾ ਰਿਮਾਂਡ ਜਿਹੜਾ ਹੈਗਾ ਵਾ ਹੋ ਗਿਆ।
ਦੇਖੋ, ਲਗਾਤਾਰ ਜਿਹੜਾ ਕਿ ਬਚਾਅ ਪਕਸ਼ ਵੱਲੋਂ ਇਹੀ ਕੋਰਟ ਦੇ ਵਿੱਚ ਦਲੀਲਾਂ ਰੱਖੀਆਂ ਗਈਆਂ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਨੇ ਇਹ ਮਾਮਲਾ ਸਾਹਮਣੇ ਲੈ ਕੇ ਆਇਆ ਸੀਗਾ।
ਤੁਸੀਂ ਜਿਵੇਂ ਗੱਲ ਕਹੀ ਕਿ ਪੋਲੀਟੀਕਲ ਵੈਂਡੇਟਾ ਤਹਿਤ ਜਿਹੜਾ ਹੈਗਾ ਗ੍ਰਿਫਤਾਰੀ ਹੋਈ, ਬਟ ਈਡੀ ਅਫਸਰ ਨੇ ਉਸ ਤੋਂ ਸ਼ਾਮ ਨੂੰ ਹੀ ਆ ਕੇ ਸਿੱਧਾ ਕਹਿਤਾ ਕਿ ਬਈ ਇਹ ਤਾਂ ਸਾਡੇ ਕੋਲ ਸਬੂਤ ਹੈਗੇ ਨੇ, ਜਿਸ ਕਾਰਨ ਪ੍ਰੋਪਰ ਜਿਹੜੀ ਉਹ ਗ੍ਰਿਫਤਾਰੀ ਪਈ ਹੈ।
ਵਿਜੀਲੈਂਸ ਹਾਲਾਂਕਿ ਇਹ ਪੋਲੀਟੀਕਲ ਜਦੋਂ ਰਾਜਨੇਤਾ ਨੇ ਇਹ ਗੱਲ ਆਖ ਰਹੇ ਨੇ ਕਿ 2000 ਕਰੋੜ ਦਾ ਜਿਹੜਾ ਹੈ ਕਿ ਇਹ ਢੰਡੋਰਾ ਪਿੱਟਿਆ ਗਿਆ ਸੀਗਾ ਤੇ ਅਖੀਰ ਦੇ ਵਿੱਚ ਕੋਰਟ ਵਿੱਚ ਜਿਹੜਾ ਕਿ 2 ਲੱਖ ਦੀ ਚਾਰਜ ਸ਼ੀਟ ਜਿਹੜੀ ਕੇਵਲ ਫਾਈਲ ਕੀਤੀ ਗਈ ਹੈ।
2000 ਕਰੋੜ ਰੁਪਏ ਦਾ ਸਕੈਮ ਦੱਸਦੀ ਸੀ ਵਿਜੀਲੈਂਸ ਤੇ 2 ਲੱਖ ਦਾ ਚਲਾਨ ਪੇਸ਼ ਕੀਤਾ।
ਪਰ ਕੀ ਅੰਦਰ ਕੋਰਟ ਦੇ ਵਿੱਚ ਹੋਇਆ? ਬਚਾਅ ਪਕਸ਼ ਨੇ ਇਹੀ ਕਿਹਾ ਕਿ ਆਸ਼ੂ ਜਿਹੜਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਦਾਗ ਨਹੀਂ ਉਹਨਾਂ ਤੇ ਲੱਗਦਾ, ਉਹ ਬੇਦਾਗ ਨੇ।
2 ਲੱਖ ਦਾ ਚਲਾਨ, ਉਹ ਵੀ ਕਿਸੇ ਠੇਕੇਦਾਰ ਦਾ, ਉਹ ਵੀ ਭਾਰਤ ਭੂਸ਼ਣ ਆਸ਼ੂ ਦਾ ਨਹੀਂ ਕੀਤਾ।
ਜ਼ਬਰਦਸਤੀ ਜਿਹੜਾ ਕਿ ਪੋਲੀਟੀਕਲ ਵੈਂਡੇਟੇ ਦੇ ਤਹਿਤ ਇਹਨਾਂ ਨੂੰ ਜਿਹੜਾ ਹੈ ਕਿ ਉਹ ਫਸਾਇਆ ਜਾ ਰਿਹਾ ਹੈ।
ਅਸਲੀ ਗੱਲ ਹੈ ਕਿ ਇਹ ਸੰਦ ਬਣ ਗਏ ਸਰਕਾਰਾਂ ਦੇ, ਇਹ ਏਜੰਸੀਆਂ ਜਿਹੜੀਆਂ ਇਹ ਸਰਕਾਰਾਂ ਦੇ ਸੰਦ ਬਣ ਗਏ, ਚਾਹੇ ਵਿਜੀਲੈਂਸ ਹੈ ਤੇ ਚਾਹੇ ਈਡੀ ਹੈ ਤੇ ਚਾਹੇ ਹੋਰ ਏਜੰਸੀਆਂ ਹੈਗੀਆਂ, ਔਰ ਇਹਦੇ ਵਿੱਚ ਕਿਤੇ ਸਚਾਈ ਨਹੀਂ ਹੈ।
ਹਾਲਾਂਕਿ ਈਡੀ ਦੀ ਵੀ ਕਾਰਗੁਜ਼ਾਰੀ ਤੇ ਜ਼ਰੂਰ ਸਵਾਲ ਚੱਕੇ ਨੇ ਕਿ ਇਹ ਦੱਸਿਆ ਜਾਵੇ ਕਿ ਕਦੋਂ ਆਸ਼ੂ ਨੇ ਜਿਹੜਾ ਕਿ ਆਪਣਾ ਉਹਨਾਂ ਦੀ ਜਦੋਂ ਬੁਲਾਇਆ ਗਿਆ ਸੀਗਾ ਉਦੋਂ ਉਹਨਾਂ ਨੇ ਸਹਿਯੋਗ ਨਹੀਂ ਕੀਤਾ। ਕਿਹੜੇ ਉਹ ਫੈਕਟਸ ਨੇ ਜਿਹੜੇ ਤੁਸੀਂ ਪੁੱਛਣਾ ਚਾਹੁੰਦੇ ਹੋ ਤੇ ਆਸ਼ੂ ਨਹੀਂ ਦੱਸ ਰਹੇ, ਕੋਰਟ ਵਿੱਚ ਦੱਸਿਆ ਜਾਵੇ।
ਮੈਂ ਤਾਂ ਅਫਸਰਾਂ ਤੇ ਹੈਰਾਨ ਕਿ ਇਹਨਾਂ ਦੇ ਵੀ ਸੱਚੀ ਗੱਲ ਆ, ਬਿਲਕੁਲ ਕਿਤੇ ਇਹਨਾਂ ਦੇ ਜਾਨ ਨਹੀਂ ਹੈ, ਨਹੀਂ ਤਾਂ ਸੱਚ ਮਾੜਾ ਮੋਟਾ ਅਫਸਰ ਖੜ ਜਾਂਦੇ ਹੁੰਦੇ ਸੀਗੇ ਵੀ ਯਾਰ ਇਹ ਸੱਚ ਆ ਗੱਲ, ਇਹ ਝੂਠ ਆ।
ਤੇ ਈਡੀ ਨੇ ਫਿਰ ਇਹੀ ਜਵਾਬ ਦਿੱਤਾ ਕਿ ਸਾਡੀ ਜਿਹੜੀ ਹਾਲੇ ਇਨਕੁਆਇਰੀ ਹੈ ਉਹ ਪੈਂਡਿੰਗ ਹੈ, ਜਿਸ ਤੋਂ ਬਾਅਦ ਪਹਿਲਾਂ ਬਹਿਸ ਖਤਮ ਹੋਣ ਤੋਂ ਬਾਅਦ 1:30 ਵਜੇ ਦਾ ਸਮਾਂ ਰੱਖਿਆ ਗਿਆ, ਫਿਰ 2 ਵਜੇ ਦੀ ਗੱਲ ਆਖੀ ਗਈ ਤੇ ਅਖੀਰ ਦੇ ਵਿੱਚ 3 ਵਜੇ ਜੱਜ ਸਾਹਿਬ ਨੇ ਜਿਹੜਾ ਫੈਸਲਾ ਸੁਣਾਇਆ। ਪਰ ਇੱਥੇ ਇਸ ਵੇਲੇ ਜ਼ਿਕਰ ਕਰਨਾ ਜਿਹੜਾ ਕਿ congress ਦੀ ਜਮਾਤ ਦਾ ਵੀ ਜ਼ਰੂਰੀ ਹੈ।
ਹੁਣ ਤਾਂ ਜੋ ਅਸਲੀ ਗੱਲ ਹੈ, ਪੋਲੀਟੀਕਲ ਹੌਸ ਹੋ ਕਰਕੇ ਪੋਲੀਟੀਕਲ ਜਿਹੜਾ ਪਾਰਟੀਆਂ ਹੈਗੀਆਂ
ਜਿਸ ਤਰੀਕੇ ਦੇ ਨਾਲ congress ਇਸ ਵਕਤ ਜ਼ੋਰ ਲਗਾ ਰਹੀ ਹੈ, ਇਸ ਗੱਲ ਕਹਿ ਰਹੀ ਹੈ ਕਿ ਹਰ ਤਰੀਕੇ ਦੇ ਨਾਲ ਵੈਂਡੇਟਾ ਹੋ ਰਿਹਾ ਹੈ,
ਬਿਲਕੁਲ ਬਿਲਕੁਲ ਜੀ
ਇੱਕ ਕੱਲ ਵੀ ਜੋ ਕੁਝ ਵੀ ਹੋਇਆ, ਹੁਣ ਕੱਲ ਵੀ ਸੀਗੇ, ਅੱਜ ਵੀ ਤੁਸੀਂ
ਪਰ congress ਦੀ ਸਮੁੱਚੀ ਲੀਡਰਸ਼ਿਪ ਉਹ ਅੱਜ ਜਲੰਧਰ ਦੀ ਕੋਰਟ ਦੇ ਬਾਹਰ ਨਹੀਂ ਦੇਖਣ ਨੂੰ ਮਿਲਦੀ ਪਈ।
ਜੀ ਜੀ ਪ੍ਰਭ
ਪਹੁੰਚੇ ਹੋ, ਗੱਲਬਾਤ ਹੋਈ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ?
ਹਾਲਾਂਕਿ ਕੱਲ ਵੀ 8 ਘੰਟੇ ਜਦੋਂ ਪੁੱਛਗਿੱਛ ਉਹਨਾਂ ਵੱਲੋਂ ਹੁੰਦੀ ਪਈ ਸੀ, ਕੇਵਲ ਸੁਖਵਿੰਦਰ ਕੋਟਲੀ, ਪ੍ਰਗਟ ਸਿੰਘ ਆਂਦੇ ਸੀ, ਨਾ ਪ੍ਰਤਾਪ ਬਾਜਵਾ ਦਿਸਦੇ ਨੇ, ਨਾ ਰਾਣਾ ਗੁਰਜੀਤ ਦਿਸਦੇ ਨਾ।
ਉਹਦੀ ਆ ਇਮੇਜੀਨੇਸ਼ਨ ਤੇ।
ਤਾਂ ਬਿਲਕੁਲ ਪ੍ਰਭਮੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤੇ ਲਗਾਤਾਰ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਤਾਂ ਭਾਰਤ ਭੂਸ਼ਣ ਆਸ਼ੂ ਦੀ ਮੁਸ਼ਕਲਾਂ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ, ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ। ਪਰ ਉੱਥੇ ਹੀ ਪੰਜਾਬ congress ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਆਸ਼ੂ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਗਿਆ ਹੈ। ਕਿਹਾ ਹੈ ਕਿ ਬਦਲਾਖੋਰੀ ਦੀ ਰਾਜਨੀਤੀ ਸਾਨੂੰ ਸੱਚ ਤੇ ਨਿਆਂ ਲਈ ਲੜਨ ਤੋਂ ਰੋਕ ਰਹੀ ਹੈ। ਤਾਂ ਈਡੀ ਦੇ ਵੱਲੋਂ ਭਾਰਤ ਭੂਸ਼ਣ ਦੀ ਗ੍ਰਿਫਤਾਰੀ ਦੀ ਸਖਤ ਨਿਖੇਧੀ ਕਰਦੇ ਹਾਂ, ਅਸੀਂ ਇਸ ਕੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਹਾਂ। ਤਾਂ ਇਹ ਬਦਲਾਖੋਰੀ ਦੀ ਰਾਜਨੀਤੀ ਸਾਨੂੰ ਸੱਚ ਅਤੇ ਨਿਆਂ ਲਈ ਲੜਨ ਤੋਂ ਨਹੀਂ ਰੋਕ ਸਕੇਗੀ। ਤਾਂ ਰਾਜਾ ਵੜਿੰਗ ਦੇ ਵੱਲੋਂ ਇਹ ਕਿਹਾ ਗਿਆ ਤਾਂ ਇੱਥੇ ਭਾਰਤ ਭੂਸ਼ਣ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਬੋਲਦੇ ਨਜ਼ਰ ਆਏ ਨੇ, ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ। ਤਾਂ ਦੱਸ ਦਈਏ ਕਿ 5 ਦਿਨਾਂ ਦੇ ਰਿਮਾਂਡ ਤੇ ਈਡੀ ਰਿਮਾਂਡ ਤੇ ਭੇਜ ਦਿੱਤਾ ਗਿਆ ਤੇ ਲਗਾਤਾਰ ਇੱਥੇ ਮੁਸ਼ਕਲਾਂ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ।
डरा है ना अब डरा है ना आगे डरेंगे। और पूरी की पूरी congress ना पहले डरी है, ना आज डरी है, ना आगे डरेंगे, ना किसी को डराएंगे, ना किसी से डरेंगे। हम देश के लिए लड़ाई लड़ेंगे। भारत भूषण देखिए, आपने कह दिया, मैं आपसे ही कहलवाना चाहता था, मैंने इसलिए कहना था कि चलते वक्त कहना था कि ये जो चल रहा है तो ये कितनी देर चलेगा, कितनी देर तशद्दुद करेंगे। अंग्रेजों से नहीं हम डरे और किसी से ना डरे हैं, ना डरेंगे, ना डराएंगे, अपने देश के लिए काम करेंगे। इनको अगर इतना ही है, मैं बहुत बात, मैं अब देखो, मैं पहली बार एमपी बना हूँ और 4 बार पंजाब का एमएलए रह कर आया हूँ और मेरा अपना गांव 5 किलोमीटर पर है और सेकंड डिफेंस लाइन पर है। मेरे को दुख हुआ कि आज तक इन्होंने कभी बॉर्डर की बात नहीं की, पाकिस्तान के क्या रिलेशन है, क्या पाकिस्तान क्या कर रहा है, वो तो बात करनी चाहिए। हम बताएंगे उठ करके क्या वहां चल रहा है, प्रॉक्सी वार चल रही है पाकिस्तान की, वो देश की अखंडता के लिए वो बात नहीं करते कि देश को मजबूत कैसे करना है, वो बात नहीं करते कि 71 की वार का बदला लेना चाहता है पाकिस्तान, वो बात नहीं करते। मैं कहता हूं कि कारगिल की लड़ाई हुई, ठीक है, पर हम जीते, पर 265 और 71 की वार और 71 की वार के तकरीबन 1 लाख आर्मी ने, पाकिस्तान की आर्मी ने सरेंडर किया जनरल अरोड़ा को, उसको भी याद करो।